ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਤੇ ਸਥਿਤ ਚੌਂਕੀ ਦੇ ਬਾਹਰ ਬੀਤੇ ਦਿਨੀ ਧਮਾਕਾ ਹੋਇਆ ਸੀ। ਇਸ ਤੋਂ ਪਹਿਲਾਂ ਵੀ ਚੌਂਕੀਆਂ ਦੇ ਬਾਹਰ ਕਈ ਗ੍ਰਨੇਡ ਹਮਲੇ ਹੋ ਚੁੱਕੇ ਨੇ। ਸੋ ਮੌਕੇ ਤੇ ਪੁੱਜੇ ਐਸਐਸਓਸੀ ਦੇ ਅਧਿਕਾਰੀ ਅਮਰਜੀਤ ਸਿੰਘ ਨੇ ਕਿਹਾ ਹੈ ਕਿ ਗ੍ਰਨੇਡ ਹਮਲਾ ਹੋਣ ਦੀ ਖਬਰ ਹੈ ਜੋ ਉਹਨਾਂ ਨੂੰ ਮਿਲੀ ਸੀ। ਫਿਲਹਾਲ ਮੌਕੇ ਤੇ ਪੁੱਜੇ ਹੈ ਤੇ ਸਥਿਤੀ ਦਾ ਜੋ ਹੈ ਜਾਇਜ਼ਾ ਲਿਆ ਜਾ ਰਿਹਾ ਤੇ ਮਾਮਲੇ ਦੀ ਜਾਂਚ ਹੈ ਜੋ ਉਹ ਕੀਤੀ ਜਾ ਰਹੀ ਹੈ।
ਐਸਐਸਓਸੀ।
ਕਿਹੜੀ ਜਗ੍ਹਾ?
SSOC, okay.
SSOC, okay okay.
ਤੇ ਸਰ, ਹੈ ਕੀ ਹੈ? ਤੁਸੀਂ ਆਏ ਹੋ ਇੱਥੇ, ਕੀ ਹੈਗਾ?
ਪਤਾ ਲੱਗਾ ਮੈਨੂੰ, ਇਨਫੋਰਮੇਸ਼ਨ ਹੋਈ, ਮੇਰੇ ਸੀਨੀਅਰ ਅਫਸਰ ਨੇ ਦੱਸਿਆ ਵੀ ਇੱਥੇ ਆਹ ਗੱਲ ਹੋਈ ਹੈ।
ਕੀ ਗੱਲ ਹੋਈ ਸਰ, ਕੀ ਗੱਲ ਹੋਈ?
ਨਹੀਂ ਸਰ।
ਜਿੱਥੇ ਗ੍ਰਨੇਡ ਸੁੱਟਿਆ ਵਾ।
ਅੱਛਾ, ਤੇ ਇਹ ਹੋਇਆ ਕਲੀਅਰ ਥੋੜਾ ਜਿਹਾ ਗ੍ਰਨੇਡ ਹੈਗਾ?
ਕੁਛ ਨਹੀਂ ਅਜੇ।
ਸਰ, ਇਹ ਸਰ ਹੱਥ 'ਚ ਕੀ ਫੜਿਆ?
ਵੇਖਣ ਡਿਆ ਵੀ ਕੀ ਆ।
ਥੋੜਾ।
ਦੱਸ ਕੀ ਤੁਹਾਨੂੰ ਪਤਾ ਕੀ ਲੱਗਾ?
ਵੇਖ ਰਿਹਾ, ਮੈਂ ਵੇਖਣ ਡਿਆ ਵੀ ਇਹ ਕੀ ਗੱਲ ਆ।
ਨਹੀਂ ਸਰ, ਸਟਾਰਟਿੰਗ ਤੁਸੀਂ ਬੋਲੇ ਟ੍ਰਿਗਰ ਹੈਗਾ, ਕੁਝ ਜਾਣਕਾਰੀ ਦਿੱਤੀ ਤੁਸੀਂ ਪਹਿਲਾਂ ਬੋਲੇ ਟ੍ਰਿਗਰ ਹੈਗਾ ਵਾ।
ਮੈਂ ਦੇਖਣ ਡਿਆ ਵੀ ਚੀਜ਼ ਕੀ ਆ, ਮੈਨੂੰ ਲੱਗਦਾ ਵੇਖਾਂਗਾ, ਮੈਂ ਹੁਣ ਗੱਲ ਕਰਾਂਗਾ ਵੀ ਕੀ ਆ ਇਹ।
ਅੱਛਾ, ਧਮਾਕਾ ਸਰ ਕਿੰਨਾ ਕੁ ਜ਼ਬਰਦਸਤ ਹੋਇਆ ਇੱਥੇ, ਜਿਹੜੀ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੈ, ਕਿੰਨਾ ਕੁ ਜ਼ਬਰਦਸਤ?
ਮੈਂ ਤਾਂ ਹੁਣੇ ਆਇਆ ਹੀ ਅਜੇ।
ਅੱਛਾ ਜੀ।
ਕੀ ਜਾਣਕਾਰੀ ਸਰ ਕੀ ਮਿਲੀ ਤੁਹਾਨੂੰ ਇਨਫੋਰਮੇਸ਼ਨ, ਕੀ ਧਮਾਕਾ ਹੋਇਆ?
ਹਾਂ, ਧਮਾਕਾ ਹੋਇਆ।
ਨਹੀਂ ਨਹੀਂ, ਇਹ ਬੰਬ ਦਾ ਲੋਕ ਹੈਗਾ ਕੋਈ ਧਮਾਕੇ ਦੇ?
ਹੁਣ ਦੇਖਾਂਗੇ ਆਪਾਂ ਵੀ ਕੀ ਆ, ਆਪਾਂ ਤਫਤੀਸ਼ ਕਰਾਂਗੇ ਆਪਾਂ।
ਵੈਸੇ ਦੇਖੋ ਕੀ ਲੱਗਦਾ।
ਸਰ, ਆਪਣੇ ਬਾਰੇ ਇੱਕ ਵਾਰੀ ਫੇਰ ਜਾਣਕਾਰੀ ਦੇ ਦਿਓ ਪਲੀਜ਼।
ਆਪਾਂ ਤਫਤੀਸ਼ ਕਰਾਂਗੇ ਵੀ ਕੀ ਆ ਇਹ।
ਆਪਣੇ ਬਾਰੇ ਕੋਈ ਇੱਕ ਵਾਰੀ ਜਾਣਕਾਰੀ ਫੇਰ ਦੇ ਦਿਓ।
ਨਾਮ ਤੇ ਡਿਕਲੇਰੇਸ਼ਨ ਦੱਸ।
ਐਸਐਚਓ ਸਾਹਿਬ ਆ ਗਏ।
ਨਹੀਂ, ਉਹਨਾਂ ਨੂੰ ਵੀ ਪਤਾ ਤੁਸੀਂ ਹੱਥ 'ਚ ਫੜਿਆ, ਇਹ ਕੀ ਚੀਜ਼ ਹੈਗੀ ਹੈ?
ਕੀ ਹੈ?
ਇਹ ਇੱਕੋ ਚੀਜ਼ ਮਿਲੀ ਸਰ, ਹੋਰ ਕੋਈ ਚੀਜ਼ ਮਿਲੀ? ਕਿਹੜੀ ਚੀਜ਼ ਮਿਲੀ?
ਆਹ ਦੇਖੋ ਤੁਹਾਡੇ ਸਾਹਮਣੇ ਹੀ ਆ।
ਯਾਰ, ਥੱਲੇ ਕਰ ਲਓ ਆਈਡੀਆ, ਯਾਰ ਆਈਡੀਆ ਥੱਲੇ ਕਰ ਲਓ।
ਹੈਗਾ ਕੀ ਹੈਗਾ ਸਰ? ਯਾਰ, ਉਹਨੂੰ ਦੇਖਾਂਗਾ ਮੈਂ, ਦੇਖਾਂਗਾ ਆਪਣੇ ਅਫਸਰ ਨਾਲ ਗੱਲ ਕਰਾਂਗਾ ਵੀ ਕੀ ਆ।
ਉੱਤੇ ਨਾ ਕੋਈ ਨਹੀਂ, ਇਹ ਵੈਸੇ ਤੁਸੀਂ ਹੱਥ 'ਚ ਫੜਿਆ ਹੋਇਆ, ਵੈਸੇ ਕੀ ਹੋ ਸਕਦਾ ਆਈਡੀਆ?
ਮੈਂ ਸੋਚਦਾ ਵੀ ਕੀ ਆ ਗ੍ਰਨੇਡ ਦਾ, ਵੇਖਣਾ ਵੀ ਇਹਨੂੰ ਕਹਿੰਦੇ ਆ ਕੀ ਆ। ਆਪਣੇ ਸਿੱਧੀ ਅਫਸਰਾਂ ਨਾਲ ਗੱਲ ਕਰਾਂਗਾ ਵੀ ਕੀ ਆ।
ਵਾਈਟ ਆਈ ਨਹੀਂ।
ਗ੍ਰਨੇਡ ਨਹੀਂ ਹੈ, ਬਾਹਰ ਸੁੱਟ ਗਿਆ।
ਆਈਡੀਆ ਨਾਲ।
ਇਹ ਮੈਂ ਤੁਹਾਨੂੰ ਪੁੱਛਣਾ, ਮੈਂ ਤਾਂ ਆਇਆ ਵਾਂ।
ਚਲੋ ਠੀਕ ਹੈ ਸਰ, ਧੰਨਵਾਦ, ਧੰਨਵਾਦ ਸਰ, ਧੰਨਵਾਦ, thank you, thank you.
ਸੋ ਇਸ ਧਮਾਕੇ ਨੂੰ ਲੈ ਕੇ ਅੰਮ੍ਰਿਤਸਰ ਦੇ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਇਹ ਕਿਹਾ ਕਿ ਹੋ ਸਕਦਾ ਹੈ ਕਿ ਇਹ ਧਮਾਕਾ ਹੈ ਜੋ ਆਸੇ-ਪਾਸੇ ਜੋ ਮੈਰਿਜ ਪੈਲੇਸ ਨੇ ਉਹਨਾਂ ਦੇ ਵਿੱਚੋਂ ਹੋਇਆ ਹੋਵੇ। ਉਹਨਾਂ ਦੇ ਵੱਲੋਂ ਗ੍ਰਨੇਡ ਧਮਾਕਾ ਹੋਣ ਦੀ ਖਬਰ ਦੀ ਪੁਸ਼ਟੀ ਹੈ ਜੋ ਉਹ ਤਾਂ ਨਹੀਂ ਕੀਤੀ ਗਈ, ਪਰ ਖੰਡਨ ਜ਼ਰੂਰ ਕੀਤਾ। ਉਹਨਾਂ ਨੇ ਇਸ ਧਮਾਕੇ ਨੂੰ ਗ੍ਰਨੇਡ ਹਮਲਾ ਹੋਣ ਦੀ ਖਬਰ ਨੂੰ ਅਫਵਾਹ ਦੱਸਿਆ।
ਹੋਇਆ, ਕੀ ਕਹਿਣਾ ਚਾਹੋਗੇ ਸਰ? ਕੀ ਕਹਿਣਾ ਚਾਹੋਗੇ ਸਰ?
ਯਾਰ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਫਤਿਹਗੜ੍ਹ ਚੂੜੀਆਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਤੁਸੀਂ ਰਹਿੰਦੇ ਹੋ।
ਥੱਲੇ ਕਰ ਲੈ ਯਾਰ,
ਬੰਦ ਪਈ ਹੈ। ਇਹ ਕੋਈ ਚੌਕੀ ਤੇ ਇੱਥੇ ਹੈ ਹੀ ਨਹੀਂ, ਤੁਹਾਨੂੰ ਵੀ ਪਤਾ, ਜਾਂ ਤੁਸੀਂ ਮੈਨੂੰ ਦੱਸ ਦਿਓ। ਫਿਰ ਬਾਅਦ ਚ ਆਪਾਂ ਗੱਲਾਂ ਕਈ ਵਾਰ ਕਰਨ ਲੱਗ ਜਾਂਦੇ ਨੇ, ਇਦਾਂ ਕਹਿ
ਭਾਜੀ, ਬਾਂਹ ਪਿੱਛੇ ਕਰ ਲਓ।
ਸਿੰਪਲ ਗੱਲ ਹੈ। ਪਹਿਲੀ ਗੱਲ ਤਾਂ ਇੱਥੇ ਕੋਈ ਚੌਕੀ ਨਹੀਂ ਹੈਗੀ।
ਕੀ ਫਾਇਦਾ ਹੈਗਾ?
ਇੱਥੇ ਸਾਡਾ ਨਾਕਾ ਲੱਗਿਆ ਹੋਇਆ ਸੀ। ਬਿਸ਼ੰਬਰ ਜਿਹੜਾ ਸਾਡਾ ਏਐਸਆਈ ਆ, ਉਹ ਮੈਂ ਤੁਹਾਡੇ ਸਾਹਮਣੇ ਗੱਲ ਕਰਕੇ ਆਇਆ। ਸਰ, ਅਸੀਂ ਆਪਣੀ ਚੈਕਿੰਗ ਕਰ ਰਹੇ ਸੀ, ਸਾਨੂੰ ਕੁਝ ਆਵਾਜ਼ ਆਈ ਤਾਂ ਅਸੀਂ ਜਾ ਕੇ ਦੇਖਿਆ ਤੇ ਸੜਕ ਨੂੰ ਥੋੜਾ ਡੈਮੇਜ ਹੋਇਆ ਬਾਈਪਾਸ ਦੇ ਉੱਤੇ। ਨਾਕਾ ਉੱਥੋਂ ਕਿੰਨੀ ਦੂਰ ਹੈ ਜਿੱਥੇ ਪੁਲਿਸ ਮੁਲਾਜ਼ਮ ਨੇ? ਚੌਕੀ ਦੇ ਵਿੱਚ, ਜਿਹੜੀ ਤੁਸੀਂ ਚੌਕੀ ਸੋ ਕਾਲਡ ਕਹਿ ਰਹੇ ਹੋ, ਉੱਥੇ ਕੋਈ ਬੰਦਾ ਨਹੀਂ ਹੈ ਔਰ ਕਾਫੀ ਦੇਰ ਦੀ ਬੰਦ ਹੈ। ਜਾਂ ਤਾਂ ਤੁਸੀਂ ਮੈਨੂੰ ਦੱਸ ਦਿਓ, ਤੁਹਾਡੇ ਲੋਕਲ ਅੰਮ੍ਰਿਤਸਰ ਚ ਰਹਿੰਦੇ ਹੋ, ਜੇ ਕੋਈ ਦੱਸੇ। ਅੱਛਾ, ਦੂਜੀ ਗੱਲ, ਹਰੇਕ ਚੀਜ਼ ਨੂੰ ਆਪਾਂ ਗ੍ਰਨੇਡ ਅਟੈਕ ਕਹਿ ਦਿੰਦੇ ਆ, ਹਰ ਚੀਜ਼ ਨੂੰ। ਮਤਲਬ ਇੱਕ ਗੱਲ ਸੁਣੋ, ਤੁਸੀਂ ਵੀ ਇੰਪੈਕਟ ਦੇਖਿਆ ਜੋ ਆਪਾਂ ਦੇਖ ਕੇ ਆਏ ਵੀ ਸੜਕ ਤੇ, ਮਤਲਬ ਤੁਸੀਂ ਇਹਨੂੰ ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਕਿ ਤੁਸੀਂ ਇਹਨੂੰ ਗ੍ਰਨੇਡ ਅਟੈਕ ਕਹਿ ਸਕਦੇ ਹੋ? ਜੇ ਕੋਈ, ਇੱਕ ਮਿੰਟ ਯਾਰ, ਕੋਈ ਇੰਪੈਕਟ ਕੋਈ ਦੀਵਾਰ ਨੂੰ ਹੋਇਆ, ਕੋਈ ਉੱਥੇ ਦੀਵਾਰ ਹੈ, ਆਪਾਂ ਛੱਡ ਦਈਏ ਗੱਲਾਂ ਵੀ ਪੁਲਿਸ ਇਦਾਂ ਕਹਿਣ ਦੀ, ਉਹ ਦੀਵਾਰ ਉੱਥੇ
ਓਏ ਸ਼ੁਭਮ, ਮੈਂ ਚੱਕ ਕੇ ਬਾਹਰ ਮਾਰਦਾ। ਯਾਰ ਚੁੱਪ ਕਰ ਜਾਓ।
ਯਾਰ ਆਈਡੀਆ ਥੱਲੇ ਕਰ ਲਓ, ਸਪੇਸ ਤੇ ਦੇਖਦਾ ਨਹੀਂ ਪਿਆ।
ਨਾਲ ਹੈ ਲੱਗੀ, ਉਹਨੂੰ ਕੋਈ ਇੰਪੈਕਟ ਆਇਆ? ਤੁਸੀਂ ਦੱਸੋ ਨਾ ਇਸ ਗੱਲ ਨੂੰ। ਸੋ ਆਪਾਂ ਇਹਦੇ ਇਨਵੈਸਟੀਗੇਟ ਕਰ ਰਹੇ ਹਾਂ। ਸਾਡੇ ਲੜਕਿਆਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸਭ ਤੋਂ ਪਹਿਲਾਂ, ਔਰ ਉੱਥੇ SHO ਸਾਹਿਬ ਆ ਗਏ, ਹੁਣ ਮੈਂ ਆ ਗਿਆ, ਬਾਕੀ ਅਫਸਰ ਨੇ ਫੋਰੈਂਸਿਕ ਟੀਮ ਮੰਗਾ ਕੇ ਆਪਾਂ ਚੈੱਕ ਕਰਵਾ ਲਾਂਗੇ।
ਇਧਰੋਂ ਵੇਖੋ ਭਾਈ, ਆ ਪਿੱਛੇ। ਕੋਈ ਇੱਥੇ ਉੱਪਰ
ਪਰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਹਿ ਰਿਹਾ ਕਿ ਜੇ ਗ੍ਰਨੇਡ ਅਟੈਕ ਹੋਵੇ, ਤੁਸੀਂ ਸਾਰੇ ਇੰਨੇ ਪੜ੍ਹੇ ਲਿਖੇ ਲੋਕ ਹੋ, ਤਾਂ ਉਹਦਾ ਇੰਪੈਕਟ ਇੰਨਾ ਹੀ ਹੁੰਦਾ ਜੋ ਤੁਸੀਂ ਦੇਖਿਆ?
ਯਾਰ ਪ੍ਰਦੀਪ ਸਰ, ਕਿਧਰੋਂ ਆਈਡੀਆਂ ਰੱਖੀਆਂ ਸਰ, ਪਰ ਇਲਾਕੇ ਦੇ ਲੋਕਾਂ ਤੁਸੀਂ ਦੱਸ ਦਿਓ ਸਰ।
ਸਰ, ਉੱਥੇ ਇੱਕ ਲੋਕ ਜਿਹਾ ਬਰਾਮਦ ਹੋਇਆ, ਕੋਈ ਕਲਿੱਪ ਜਿਹਾ ਬਰਾਮਦ ਹੋਇਆ ਜਿਵੇਂ
ਆਵਾਜ਼ ਬੜੀ ਆਈ ਹੈ ਸਰ। ਤੁਸੀਂ ਦੱਸ ਦਿਓ ਕੀ ਹੈ ਜੀ ਇਹ।
ਯਾਰ ਮੇਰੀ ਗੱਲ ਸੁਣੋ, ਮੈਨੂੰ ਤਾਂ ਪਤਾ ਨਹੀਂ ਕਿਹੜਾ ਕਲਿੱਪ ਦੀ ਗੱਲ ਕਰ ਰਹੇ ਹੋ ਤੁਸੀਂ, ਇਹ ਦੱਸੋ ਮੈਨੂੰ।
ਗ੍ਰਨੇਡ ਦਾ ਹੁੰਦਾ।
ਸਰ, ਤੁਹਾਡੇ ਜਵਾਨ ਨੇ sir.
ਸਾਡੇ SHO ਸਾਹਿਬ ਗਏ ਖੜੇ ਆ ਸਾਡੇ। ਇੱਕ ਮਿੰਟ ਯਾਰ, ਦੇਖੋ ਇੰਨੀ ਜਲਦੀ ਕਹਿਣਾ ਵੀ ਕੀ ਲੱਗਦਾ। ਮੈਂ ਤਾਂ ਤੁਹਾਨੂੰ ਇੱਕ ਸਵਾਲ ਇੱਕੋ ਹੀ ਕਰ ਰਿਹਾ ਸਾਰਿਆਂ ਨੂੰ ਬੜਾ ਕਲੀਅਰਲੀ ਵੀ ਜੇ ਕੋਈ ਗ੍ਰਨੇਡ, ਜਿਹੜੀ ਗੱਲ ਆਪਾਂ ਹਰੇਕ ਨੂੰ ਗ੍ਰਨੇਡ ਅਟੈਕ ਬਣਾ ਦਿੰਦੇ ਆ, ਤੁਸੀਂ ਮੈਨੂੰ ਦੱਸੋ ਜੇ ਗ੍ਰਨੇਡ ਅਟੈਕ ਹੋਵੇ ਤੇ ਉਹਦੀ ਕੰਧ ਹੈ ਜਾਂ ਹੋਰ ਚੀਜ਼ਾਂ ਨੂੰ ਉਹਨੂੰ ਕੋਈ ਡੈਮੇਜ ਨਾ ਹੋਵੇ, ਕੋਈ ਤਰੇੜ ਨਾ ਆਵੇ, ਕੋਈ ਪੇਂਟ ਵੀ ਨਹੀਂ ਉਤਰਿਆ, ਤਾਂ ਆਪਾਂ ਨੂੰ ਹਰੇਕ ਗੱਲ ਨੂੰ ਇਸ ਤਰ੍ਹਾਂ ਕਹਿ ਦਿੰਦੇ ਆ। ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਨੂੰ, ਆਪਾਂ ਸਾਰੇ ਰਿਸਪੌਂਸੀਬਲ ਸਿਟੀਜ਼ਨ ਆ, ਆਪਾਂ ਗੱਲ ਉਹ ਕਰੀਏ ਜਿਹੜੀ ਤੁਹਾਨੂੰ ਆਪ ਮਹਿਸੂਸ ਵੀ ਹੋਵੇ। ਆਪਾਂ ਸਾਰੇ ਉੱਥੇ ਖੜੇ, ਕੋਈ ਲੁਕੋ ਕੇ ਤਾਂ ਗੱਲ ਕਰ ਨਹੀਂ ਰਿਹਾ ਇੱਥੇ। ਦੂਜੀ ਗੱਲ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਵਨ ਐਟ ਅ ਟਾਈਮ।
ਸਰ, ਤੁਸੀਂ ਦੱਸ ਦਿਓ ਤੁਹਾਡੀ ਜਾਂਚ ਕੀ ਆਇਆ, ਤੁਸੀਂ ਦੱਸ ਦਿਓ।
ਮਤਲਬ ਮੈਂ ਜਾਂਚ ਜੋ ਪ੍ਰੀਲਿਮਿਨਰੀ ਤੁਹਾਡੇ ਨਾਲ ਹੀ ਮੈਂ ਦੇਖੀ ਹੈ ਹੁਣ ਆ ਕੇ, ਮੈਂ ਤਾਂ ਇਹ ਦੇਖਿਆ ਕਿ ਉੱਥੇ ਇੰਪੈਕਟ ਸਿਰਫ ਸੜਕ ਦੇ ਉੱਤੇ ਥੋੜਾ ਰੋੜੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਉੱਤੇ ਇੰਪੈਕਟ ਆਇਆ, ਜਿਹੜੀ ਉੱਪਰਲੀ ਲੇਅਰ ਆ, ਕੋਈ ਡੀਪ ਕੋਈ ਲੇਅਰ ਤੇ ਨਹੀਂ ਇੰਪੈਕਟ ਆਇਆ, ਕੋਈ ਦੀਵਾਰ ਨੇੜੇ ਹੈ ਉਸ ਤੇ ਕੋਈ ਨਹੀਂ ਆਇਆ। ਪਹਿਲੀ ਗੱਲ ਮੈਂ ਦੁਬਾਰਾ ਦੁਹਰਾਉਣਾ ਕਿ ਚੌਕੀ ਉੱਥੇ ਕੋਈ ਹੈ ਨਹੀਂ, ਤੁਹਾਨੂੰ ਵੀ ਪਤਾ ਇਸ ਗੱਲ ਦਾ। ਤੇ ਨਾਕੇ ਵਾਲੇ ਜਿਹੜਾ ਲੜਕਿਆਂ ਨੂੰ ਮੈਂ ਪੁੱਛੀ ਹੈ ਗੱਲ, ਉਹ ਕਹਿੰਦੇ ਸਰ ਅਸੀਂ ਆਪਣੀ ਚੈਕਿੰਗ ਕਰ ਰਹੇ ਸੀਗੇ, ਸਾਨੂੰ ਆਵਾਜ਼ ਆਈ ਤਾਂ ਅਸੀਂ ਭੱਜ ਕੇ ਜਾ ਕੇ ਦੇਖਿਆ, ਸਾਨੂੰ ਕੋਈ ਦਿਖਿਆ ਨਹੀਂ, ਬਾਅਦ ਚ ਅਸੀਂ ਉਹ ਚੀਜ਼ ਦੇਖੀ। ਸੋ ਮੈਂ ਤੁਹਾਡੇ ਰਾਹੀਂ ਬੜਾ ਕਲੀਅਰਲੀ ਸਭ ਨੂੰ ਕਹਿ ਰਿਹਾ ਕਿ ਅਫਵਾਹ ਫੈਲਾਉਣ ਵਾਲੇ ਦੇ ਖਿਲਾਫ ਆਪਾਂ ਐਕਸ਼ਨ ਵੀ ਲਵਾਂਗੇ। ਐਵੇਂ ਖਾਮਖਾ ਲੋਕਾਂ ਨੂੰ ਪੈਨਿਕ ਕਰਨਾ ਔਰ ਗਲਤ ਅਫਵਾਹ ਕਰਾ ਕੇ ਚਲਾਉਣੀ is wrong thing.
Sir, ਕਾਫੀ ਦੂਰ ਦੂਰ ਤੱਕ ਧਮਾਕੇ ਦੀ ਆਵਾਜ਼ ਆਈ ਹੈ ਸਰ, ਆਖਿਰਕਾਰ ਹੈ ਕੀ
ਆਪਾਂ ਰਿਸਪੌਂਸਿਬਲੀ ਐਕਟ ਕਰੀਏ।
ਪਰ ਕੀ ਲੱਗੀ ਇਹ ਚੌਕੀ
ਸੀ? ਕਾਫੀ ਦੂਰ ਦੂਰ ਤੱਕ
ਹਾਂਜੀ,
ਇਹ ਮੁਲਾਜ਼ਮ ਅੰਦਰ ਹੈਗੇ ਸੀ ਚੌਕੀ ਦੇ ਸਰ?
ਧਮਾਕੇ ਦੀ ਆਵਾਜ਼ ਆਈ ਹੈ ਜੀ।
ਨਹੀਂ ਨਹੀਂ ਨਹੀਂ, ਚੌਕੀ ਮੈਂ ਤੁਹਾਨੂੰ ਉਹੀ ਦੱਸ ਰਿਹਾ, ਤੁਸੀਂ ਸਾਰੇ ਲੋਕਲ ਰਹਿੰਦੇ ਹੋ, ਚੌਕੀ ਤਾਂ ਬਹੁਤ ਦੇਰ ਦੀ ਬੰਦ ਹੈ, ਜਦੋਂ ਮੈਂ ਪਹਿਲਾਂ ਇੱਥੇ ਪੋਸਟਡ ਉਦੋਂ ਦੀ ਬੰਦ ਕੀਤੀ ਹੋਈ ਹੈ।
ਜੀ, ਹਾਂਜੀ, ਕਲੀਅਰ ਕਰ ਦਿਓ। ਸਰ, ਜੇਕਰ ਅਸੀਂ ਗੱਲ ਕਰੀਏ ਪਹਿਲਾਂ ਚੌਕੀ
ਔਰ
ਸਰ, ਧਮਾਕੇ ਦੀ ਆਵਾਜ਼ ਲੱਗਦਾ।
ਇੰਚਾਰਜ ਅਮਰਜੀਤ ਸਿੰਘ ਸੀ ਜੀ ਇੱਥੇ।
ਹਾਂਜੀ।
ਜੀ ਸਰ, ਇੰਚਾਰਜ ਅਮਰਜੀਤ ਸਿੰਘ ਇੱਥੇ ਆਪਣੀ ਡਿਊਟੀ ਨਿਭਾ ਕੇ ਗਏ ਨੇ ਜੀ।
ਨਹੀਂ, ਪਹਿਲਾਂ ਸੀਗੇ ਨਾ, ਹੁਣ ਤਾਂ ਤੁਸੀਂ ਕਦੇ ਚੌਕੀ 'ਚ ਦੇਖਿਆ ਕੋਈ ਚੀਜ਼? ਸਮਾਨ ਦੇਖ ਲਓ ਜਾ ਕੇ, ਕੋਈ ਵੀ ਨਹੀਂ ਹੈਗਾ ਇੱਥੇ। ਪਹਿਲੇ ਇੱਕ ਮਿੰਟ ਯਾਰ।
ਫਟਣ ਦੀ ਗੱਲ ਕੀਤੀ ਸੀ, ਉਸ ਤੋਂ ਬਾਅਦ ਡੀਜੀਪੀ ਸਾਹਿਬ ਕਹਿੰਦੇ ਕਿ ਬੰਦੇ ਫੜੇ ਗਏ।
ਯਾਰ ਦੇਖੋ, ਮੈਂ ਨਹੀਂ ਕੋਈ ਗੱਲ ਕੀਤੀ। ਜੋ ਮੈਂ ਤੁਸੀਂ ਦੇਖਿਆ, ਤੁਸੀਂ ਮੈਨੂੰ ਬਜਾਏ ਸਵਾਲ ਕਰਨ ਦੇ ਮੈਂ ਵੀ ਤੁਹਾਨੂੰ ਸਵਾਲ ਕਰ ਸਕਦਾ, ਮੇਰੇ ਕੋਲ ਵੀ ਰਾਈਟ ਹੈ। ਆਪਾਂ ਕੀ ਦੇਖਿਆ ਉੱਥੇ ਦੱਸੋ। ਆਪਾਂ ਇੱਕ ਗੱਲ ਨੂੰ ਇੰਨੀ ਸੈਂਸੇਸ਼ਨਲਾਈਜ਼ ਕਰਨ ਦਾ ਕੋਈ ਮਕਸਦ ਨਹੀਂ ਹੈ। It is investigation, ਆਪਾਂ ਦੇਖ ਲੈਂਦੇ ਹਾਂ।
ਆਵਾਜ਼ ਬਹੁਤ ਤੇਜ਼ ਸੀ ਨਾ ਸਰ, ਆਵਾਜ਼ ਬਹੁਤ ਸੀ।
ਨਹੀਂ, ਆਵਾਜ਼, ਮੇਰੀ ਗੱਲ ਸੁਣੋ ਇੱਕ ਮਿੰਟ। ਆਵਾਜ਼ ਕਿਸ ਚੀਜ਼ ਦੀ ਨਹੀਂ ਤੇਜ਼ ਹੁੰਦੀ, ਮੈਨੂੰ ਦੱਸੋ। ਤੁਸੀਂ ਰੋਜ਼ ਸੁਣਦੇ ਨਹੀਂ ਆਵਾਜ਼? ਯਾਰ ਇੱਕ ਮਿੰਟ ਯਾਰ, ਤੁਸੀਂ ਮੈਨੂੰ ਇੱਕ ਆਪ ਦੱਸ ਦਿਓ, ਸਾਰੇ ਪੜ੍ਹੇ ਲਿਖੇ ਲੋਕ ਹੋ, ਜੇ ਕੋਈ ਗ੍ਰਨੇਡ ਅਟੈਕ ਹੋਵੇ ਤਾਂ ਇੰਪੈਕਟ ਇਹੀ ਹੋਏਗਾ ਜੋ ਤੁਸੀਂ ਦੇਖਿਆ। ਨਾਲ ਕੰਧ ਹੈ, ਕੰਧ ਦੇ ਉੱਤੇ ਕੋਈ ਸਪਲਿੰਟਰ ਤਾਂ ਲੱਗੇ ਨਾ ਕਿਸੇ ਚੀਜ਼ ਦਾ। ਆਪਾਂ ਉਹਨੂੰ ਫੇਰ ਵੀ ਵੈਰੀਫਾਈ ਕਰ ਰਹੇ ਹਾਂ, ਵੀ are not, ਦੇਖੋ, ਮੈਂ ਇੱਕ ਗੱਲ ਫੇਰ ਦੁਹਰਾ ਰਿਹਾ ਕਿ ਜਿਹੜਾ ਅਫਵਾਹ ਫੈਲਾਉਣੀ is the worst thing for this society.
Sir, ਕੈਮਰੇ ਚੈੱਕ ਕੀਤੇ ਜਾਣਗੇ ਜੀ ਪੂਰੇ?
ਯਾਰ, ਸਾਰੀ ਗੱਲ ਹੀ ਦੇਖ ਰਿਹਾ। ਉਹ ਲੜਕਾ ਕਹਿੰਦਾ ਸਭ ਤੋਂ ਪਹਿਲਾਂ ਮੈਂ ਹੀ ਆਇਆ ਉੱਥੇ। ਉਹ ਆਪਣੀ ਵਹੀਕਲ ਚੈਕਿੰਗ ਸਟਰੋਂਗਲੀ ਕਰ ਰਹੇ ਆ। ਅਸੀਂ ਰਾਤ ਨੂੰ ਹਰ ਹਰ ਰੋਜ਼ ਸਾਰੇ ਨਾਕੇ ਲੱਗੇ ਹੋਏ, ਵੈਸੇ ਹੀ ਰੂਟੀਨ 'ਚ ਇਹ ਵੀ ਨਾਕਾ ਲੱਗਿਆ। ਉਹਨੇ ਆ ਕੇ ਇੰਸਪੈਕਟ ਕੀਤਾ, ਆਪਣੇ ਸੀਨੀਅਰਸ ਨੂੰ ਦੱਸਤਾ। ਮੈਂ ਕਿਉਂਕਿ ਤੁਹਾਡੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਇਹਨੂੰ ਮੀਡੀਆ ਦੇ ਉੱਤੇ ਉਛਾਲਿਆ ਗਿਆ, ਮੈਂ ਵੀ ਆ ਗਿਆ। ਆਪਾਂ ਸਾਰੇ ਇਕੱਠੇ ਖੜੇ ਹੋ ਕੇ ਦੇਖ ਰਹੇ ਸੀ।
ਐਸਐਸਓਸੀ ਦਾ ਮੁਲਾਜ਼ਮ ਅਮਰਜੀਤ ਸਿੰਘ ਨੇ ਟ੍ਰਿਗਰ
ਯਾਰ, ਮੈਨੂੰ ਨਹੀਂ ਪਤਾ ਕੌਣ ਐਸਓਸੀ ਸੀ, ਮੈਨੂੰ ਨਹੀਂ ਉਹਦੀ ਪਤਾ ਕੌਣ ਅਮਰਜੀਤ ਹੈ। ਮੈਂ ਤਾਂ ਆਪਣੀ ਗੱਲ ਕਰ ਰਿਹਾ ਔਰ ਤੁਹਾਡੀ ਗੱਲ ਕਰ ਰਿਹਾ, ਜੋ ਸਪੌਟ ਦੀ ਗੱਲ ਕਰ ਰਿਹਾ। ਕੌਣ ਬੰਦਾ ਤੀਜਾ ਐਵੇਂ ਅਫਵਾਹ ਫੈਲਾ ਜੇ। ਜਿਹੜਾ ਇਨਵੈਸਟੀਗੇਸ਼ਨ ਹੈ ਲੋਕਲ ਪੁਲਿਸ ਕਰ ਰਹੀ ਹੈ, ਮੈਂ ਉਹਦਾ ਹੈਡ ਹਾਂ। ਸਿੰਪਲ ਗੱਲ ਹੈ। ਆਪਾਂ ਨੂੰ ਮਤਲਬ ਇਨਵੈਸਟੀਗੇਸ਼ਨ ਕਰਨ ਵਾਸਤੇ ਸਗੋਂ ਸੋ ਤੁਸੀਂ ਟਾਈਮ ਦਿਓ। ਆਪਾਂ ਤੁਹਾਡੇ ਸਾਹਮਣੇ ਸਾਰੀ ਇਨਸਪੈਕਸ਼ਨ ਕੀਤੀ, ਆਪਣੇ ਮੁਲਾਜ਼ਮਾਂ ਨੂੰ ਪੁੱਛਿਆ, ਕੋਈ ਲੁਕੋ ਕੇ ਗੱਲ ਕੀਤੀ ਨਹੀਂ।
ਰਿਪੋਰਟ ਕਿ ਧਮਾਕੇ ਦੀ ਆਵਾਜ਼ ਦੂਰ ਤੱਕ ਗਈ ਹੈ ਜੀ।
ਨਹੀਂ, ਦੂਰ ਦੂਰ ਵਾਲੀ ਕੋਈ ਗੱਲ ਨਹੀਂ ਕੀਤੀ। ਬਿਸ਼ੰਬਰ ਨੇ ਮੈਨੂੰ ਦੱਸਿਆ ਵੀ ਸਰ, ਮੈਨੂੰ ਇਦਾਂ ਲੱਗਿਆ ਵੀ ਕੋਈ ਚੀਜ਼।
ਸਰ, 2.5 ਕਿਲੋਮੀਟਰ ਦੂਰ ਮੇਰਾ ਘਰ ਹੈ ਜੀ, ਮੈਨੂੰ ਧਮਾਕੇ ਆਵਾਜ਼ ਸੁਣੀ, ਮੈਂ ਤਾਂ ਇੱਥੇ ਪਹੁੰਚਿਆ।
ਮੈਨੂੰ ਇੱਕ ਗੱਲ ਦੱਸੋ ਭਾਈ ਸਾਹਿਬ, ਮੈਂ ਮੰਨ ਲਈ ਤੁਹਾਡੀ ਗੱਲ, ਮੈਂ ਕੋਈ ਡਿਨਾਈ ਥੋੜਾ ਕਰ ਰਿਹਾ। ਮੈਂ ਤਾਂ ਇਹ ਗੱਲ ਤੁਹਾਨੂੰ ਸਮਝਾ ਰਿਹਾ ਕਿ ਰੋਜ਼ ਤੁਸੀਂ ਕਿੰਨੇ ਧਮਾਕੇ ਦੀ ਆਵਾਜ਼ ਸੁਣਦੇ ਹੋ, ਇੱਥੇ ਮੈਰਿਜ ਪੈਲੇਸ 'ਚ ਵੀ ਸੁਣਦੇ ਹੋ।
ਠੀਕ ਹੈ ਸਰ ਤੁਹਾਡੀ।
ਉਹ ਵੀ ਤਾਂ ਤੁਸੀਂ ਉਦੋਂ ਵੀ ਤਾਂ ਕੋਲ ਹੀ ਰਹਿੰਦੇ ਹੋ। ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਮੈਂ ਠੀਕ ਹੈ, ਕਹਿ ਰਿਹਾ ਆਪਾਂ ਇਹਨੂੰ
ਠੀਕ ਹੈ ਸਰ।
ਸੋ ਇੱਥੇ ਤੁਹਾਨੂੰ ਦੱਸ ਦਈਏ ਕਿ ਪਹਿਲੀ ਵਾਰ ਨਹੀਂ ਹੈ ਕਿ ਗੁਮਟਾਲਾ ਚੌਂਕੀ ਦੇ ਬਾਹਰ ਧਮਾਕਾ ਹੋਇਆ ਹੋਵੇ। ਇਸ ਤੋਂ ਪਹਿਲਾਂ ਵੀ ਧਮਾਕਾ ਹੋਇਆ ਸੀ। ਉਸ ਵਕਤ ਦੇ ਏਸੀਪੀ ਸ਼ਿਵ ਦਰਸ਼ਨ ਸਿੰਘ ਨੇ ਇਹ ਕਿਹਾ ਸੀ ਕਿ ਇਹ ਧਮਾਕਾ ਹੈ ਜੋ ਕਾਰ ਦਾ ਰੇਡੀਏਟਰ ਫਟਣ ਕਾਰਨ ਹੋਇਆ ਹੈ। ਪਰ ਉਸ ਤੋਂ ਕੁਝ ਦਿਨ ਬਾਅਦ ਹੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਇਹ ਕਿਹਾ ਸੀ ਕਿ ਗੁਮਟਾਲਾ ਚੌਕੀ ਦੇ ਬਾਹਰ ਧਮਾਕਾ ਕਰਨ ਵਾਲੇ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਇਸ ਮਾਮਲੇ ਦੇ ਵਿੱਚ ਦੇਖਣਾ ਹੋਵੇਗਾ ਕੀ ਕੁਝ ਇਸ ਦੀ ਅਸਲੀਅਤ ਹੈ ਜਾਂ ਸੱਚਾਈ ਹੈ, ਉਹ ਕੀ ਕੁਝ ਨਿਕਲ ਕੇ ਸਾਹਮਣੇ ਆਉਂਦੀ ਆ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Azad Soch.